ਭਾਜੀ, ਟਾਈ ਦੇਖਣੀ ਸੀਗੀ।
ਟਾਈ। ਸਿਮਰਨ ਬੇਟਾ, ਟਾਈ ਦਿਖਾ ਦਿਓ ਭਾਜੀ ਨੂੰ।
ਭਾਜੀ, ਆਹ ਸਮਾਨ ਸੀਗਾ, ਰੱਖ ਦਾਂ ਇੱਥੇ?
ਹਾਂਜੀ ਹਾਂਜੀ, ਰੱਖ ਦਿਓ ਭਾਜੀ।
ਹੋਰ ਦਿਖਾਈਓ। ਨਹੀਂ, ਪਸੰਦ ਨਹੀਂ ਆਈ ਮੈਨੂੰ। ਭਾਜੀ, ਪਸੰਦ ਨਹੀਂ ਆਈ। ਭਾਜੀ, ਮੈਂ ਦੋ ਲਿਫਾਫੇ ਰੱਖੇ ਸੀ, ਇੱਕ ਲਿਫਾਫਾ ਕਿੱਥੇ ਆ?
ਪਤਾ ਨਹੀਂ ਵੀਰੇ, ਮੈਂ ਤਾਂ ਦੇਖਿਆ ਹੀ ਨਹੀਂ ਕਿੰਨੇ ਲਿਫਾਫੇ ਲੈ ਕੇ ਆਏ ਹੋ। ਤੁਹਾਡਾ ਸਮਾਨ ਇੱਥੇ ਪਿਆ ਸੀ, ਇੱਥੇ ਹੀ ਹੈ।
ਭਾਜੀ, ਪਤਾ ਨਹੀਂ ਕਿਉਂ ਨਹੀਂ? ਇਹ ਥੋੜ੍ਹੀ ਹੁਣ ਤੁਹਾਡੀ ਦੁਕਾਨ ਤੋਂ ਸਮਾਨ ਨਹੀਂ ਲਿੱਤਾ, ਤੁਸੀਂ ਸਮਾਨ ਰੱਖ ਲਓਗੇ ਮੇਰਾ।
ਭਾਜੀ, ਕੀ ਮਜ਼ਾਕ ਕਰੀ ਜਾਂਦੇ ਹੋ ਤੁਸੀਂ?
ਮਜ਼ਾਕ ਭਾਜੀ ਤੁਸੀਂ ਕਰ ਰਹੇ ਹੋ। ਮੈਂ ਜਾਣਦਾ ਤੁਹਾਡੇ ਵਰਗੇ ਦੁਕਾਨਦਾਰਾਂ ਨੂੰ। ਸਮਾਨ ਨਾ ਲਓ ਤੇ ਸਮਾਨ ਚੋਰੀ ਕਰ ਲਓਗੇ ਸਾਡਾ?
ਉਹ ਭਾਜੀ, ਜ਼ੁਬਾਨ ਸੰਭਾਲ ਕੇ ਗੱਲ ਕਰੋ। ਅਸੀਂ ਇੱਜ਼ਤਦਾਰ ਦੁਕਾਨਦਾਰ ਹਾਂ, ਫਾਲਤੂ ਨਹੀਂ ਹੈਗੇ। ਜਿਹੜਾ ਸਮਾਨ ਤੁਸੀਂ ਰੱਖ ਕੇ ਗਏ, ਉਹੀ ਚੱਕਿਆ ਤੁਸੀਂ।
ਉਹ ਭਾਜੀ, ਮੈਂ ਪਿੱਛੋਂ ਦੋ ਜਗ੍ਹਾ ਸਮਾਨ ਲੈ ਕੇ ਆਇਆ, ਦੋ ਲਿਫਾਫੇ ਸੀਗੇ।
ਤੇ ਵੀਰੇ, ਸਾਨੂੰ ਕੀ ਪਤਾ ਕਿੰਨੀ ਜਗ੍ਹਾ ਤੋਂ ਸਮਾਨ ਲੈ ਕੇ ਆਏ ਹੋ ਤੇ ਕਿੰਨੇ ਰੱਖੇ ਆ। ਤੁਸੀਂ ਨਹੀਂ ਸਮਾਨ ਲੈਣਾ, ਕਿਤੋਂ ਹੋਰ ਲੈ ਲਓ। ਆਹ ਇਲਜ਼ਾਮ ਤਾਂ ਨਾ ਲਾਓ ਸਾਡੇ ਤੇ।
ਭਾਜੀ, ਸਮਾਨ ਦਿਓ, ਜ਼ਿਆਦਾ ਗੱਲਾਂ ਨਾ ਕਰੋ। ਮੇਰਾ ਸਮਾਨ ਦਿਓ, ਕਿੱਥੇ ਆ ਦੂਜਾ ਲਿਫਾਫਾ?
ਵੀਰ ਮੇਰਿਆ, ਤੁਹਾਡੇ ਵਰਗੇ ਬੰਦਿਆਂ ਕਰਕੇ ਕੈਮਰੇ ਲਵਾਏ ਆ, ਸਾਰਾ ਕੁਝ ਰਿਕਾਰਡ ਹੋਇਆ ਹੋਣਾ ਕਿ ਤੁਸੀਂ ਕਿੰਨਾ ਲੈ ਕੇ ਆਏ ਹੋ, ਕਿੰਨਾ ਲਈ।
ਭਾਜੀ, ਕੈਮਰੇ ਕੁਮਰੇ ਛੱਡੋ, ਕੋਈ ਨਹੀਂ, ਮੈਂ ਬੰਦੇ ਇਕੱਠੇ ਕਰਦਾ ਵਾਂ, ਤੁਹਾਨੂੰ ਦੱਸਦਾ ਮੈਂ। ਜਦੋਂ ਕੱਢਿਆ ਨਾ ਜਲੂਸ, ਫਿਰ ਪਤਾ ਲੱਗਣਾ ਤੁਹਾਨੂੰ। ਉਹ ਭਾਜੀ, ਮੈਂ ਤੁਹਾਨੂੰ ਕਹਿ ਰਿਹਾ ਸੀ ਨਾ
ਆਹ ਦੇਖੋ ਭਾਜੀ, ਜਦੋਂ ਤੁਸੀਂ ਆਏ ਹੋ ਨਾ, ਆਹ ਫੁਟੇਜ ਚੈੱਕ ਕਰੋ। ਤੁਸੀਂ ਇੱਕ ਲਿਫਾਫਾ ਲੈ ਕੇ ਆਏ ਹੋ ਤੇ ਇੱਕ ਹੀ ਰੱਖਿਆ ਇੱਥੇ।
ਉਹ ਹਾਂਜੀ ਭਾਜੀ, ਮੈਂ ਨਾ ਇੱਕ ਲਿਫਾਫਾ ਸਕੂਟਰ ਤੇ ਹੀ ਛੱਡ ਆਇਆ ਸੀਗਾ। ਸੌਰੀ, ਮੈਨੂੰ ਗਲਤੀ ਲੱਗ ਗਈ, ਮੈਂ ਤੁਹਾਨੂੰ ਐਵੇਂ ਜ਼ਿਆਦਾ ਬੋਲਤਾ।
ਗੱਲ ਸੁਣੋ ਵੀਰੇ, ਤੁਸੀਂ ਦੁਕਾਨਦਾਰ ਨੂੰ ਫਾਲਤੂ ਹੀ ਸਮਝਦੇ ਹੋ? ਅਸੀਂ ਉੱਦਾਂ ਹੀ ਤੁਰੇ ਫਿਰਦੇ ਹਾਂ ਯਾਰ। ਤੁਸੀਂ ਸਮਾਨ ਲੈਣ ਆਉਂਦੇ ਹੋ, ਸਮਾਨ ਤੁਹਾਨੂੰ ਦੇਈਦਾ, ਨਾਲ ਡਿਸਕਾਊਂਟ ਵੀ ਦੇਈਦਾ, ਨਾਲ ਇੱਜ਼ਤ ਮਾਨ ਵੀ ਦੇਈਦਾ, ਤੇ ਤੁਹਾਡਾ ਜੋ ਦਿਲ ਕਰਦਾ ਤੁਸੀਂ ਉਹੀ ਬੋਲ ਕੇ ਚੱਲ ਜਾਓਗੇ। ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿੰਨਾ ਸਮਾਨ ਲੈ ਕੇ ਆਏ, ਕਿੰਨਾ ਨਹੀਂ। ਸ਼ੁਕਰ ਕਰੋ ਸਾਡੇ ਕੈਮਰੇ ਲੱਗੇ ਆ, ਤੁਸੀਂ ਤਾਂ ਕੋਈ ਵੀ ਇਲਜ਼ਾਮ ਲਾ ਲੈਂਦੇ।
ਉਹ ਭਾਅ ਜੀ, ਘਰੇ ਨਾ ਵਿਆਹ ਰੱਖਿਆ ਹੋਇਆ ਵਾ, ਤਾਂ ਉੱਧਰ ਬਸ ਕੰਮਾਂ ਕਾਰਾਂ।
ਉਹ ਭਾਜੀ, ਤੁਹਾਡੇ ਤਾਂ ਵਿਆਹ ਰੱਖਿਆ, ਸਾਡਾ ਕਿਉਂ ਦਿਮਾਗ ਖਰਾਬ ਕਰਦੇ ਹੋ ਤੁਸੀਂ? ਕਹਿੰਦੇ ਸਾਡਾ ਜਲੂਸ ਕੱਢੋਗੇ ਨਾ, ਅਸੀਂ ਪਾਗਲ ਤੁਰੇ ਫਿਰਦੇ ਹਾਂ ਭਾਜੀ? ਚੰਗਾ ਭਲਾ ਸਿਆਣਾ ਬੈਣਾ ਬੰਦਾ। ਉਹ ਹੋਰ ਦੁਕਾਨਦਾਰ ਹੋਣਗੇ ਜਿਹੜੇ ਲੋਕਾਂ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਜਾਂਦੇ ਆ, ਨਹੀਂ ਤਾਂ ਜਲੂਸ ਕੱਢਣੇ ਸਾਨੂੰ ਵੀ ਆਉਂਦੇ ਆ, ਸਾਨੂੰ ਵੀ ਜ਼ੁਬਾਨ ਲੜਾਉਣੀ ਆਉਂਦੀ ਆ।
ਨਹੀਂ ਭਾਅ ਨਹੀਂ ਭਾਅ ਜੀ, ਮਾਫ਼ ਕਰ ਦਿਉ ਮੈਨੂੰ, ਜਲਦੀ ਜਲਦੀ ਪਤਾ ਨਹੀਂ ਲੱਗਿਆ।
ਉਹ ਜਾ ਵੀਰਾ ਵੀਰ, ਦਿਮਾਗ ਨਾ ਖਰਾਬ ਕਰ ਯਾਰ। ਦੁਕਾਨਦਾਰ ਨੂੰ ਤਾਂ ਐਵੇਂ ਹੀ ਸਮਝਦੇ ਆ, ਉਹੀ ਬੈਠੇ ਆ। ਅਸੀਂ ਵੀ ਪੜ੍ਹੇ ਲਿਖੇ ਆ, ਸਾਡਾ ਵੀ ਪਰਿਵਾਰ ਨੇ। ਸਮਾਨ ਨਹੀਂ ਲੈਣਾ ਅਲੱਗ ਗੱਲ ਆ, ਤੁਸੀਂ ਚੋਰ ਹੀ ਬਣਾਤਾ ਦੱਸ। ਦਿਖਾਈਆਂ ਨਹੀਂ ਸੀ ਟਾਈਆਂ ਸਾਰੀਆਂ?
ਵੀਰੇ, ਦਿਖਾਈਆਂ ਸੀ।
ਕਈ ਕਸਟਮਰ ਨਾ ਦੁਕਾਨ 'ਤੇ ਸਿਰਫ ਬਲੇਮ ਲਾਉਣ ਹੀ ਆਉਂਦੇ ਆ, ਥੋੜ੍ਹਾ ਜਿਹਾ ਧਿਆਨ ਰੱਖੀਦਾ ਹੁੰਦਾ। ਇਸੇ ਕਰਕੇ ਆਪਾਂ ਸਤਰਕ ਰਹੀਦਾ, ਨਾਲੇ ਕੈਮਰੇ ਲਵਾਏ ਹੋਏ ਨੇ।
ਜੀ ਵੀਰੇ।
ਨਹੀਂ ਤਾਂ ਕੋਈ ਵੀ ਆ ਕੇ ਇਲਜ਼ਾਮ ਲਾ ਦੇਵੇ, ਅਸੀਂ ਆਹ ਦਿੱਤਾ ਸੀਗਾ ਜੀ, ਅਸੀਂ ਇਹ ਕੀਤਾ। ਪਿਛਲੇ ਸਾਲ ਦੇਖਿਆ ਸੀ ਕਿਸੇ ਨੇ ਕੀ ਕੀਤਾ? ਡੱਬਾ ਲੈ ਕੇ ਆਈ, ਕਹਿੰਦੀ ਪੈਕਿੰਗ ਕਰ ਦਿਓ। ਬਾਅਦ 'ਚ ਕਹਿੰਦੀ ਮੇਰਾ ਇਹ 'ਚ ਆਹ ਸਮਾਨ ਸੀਗਾ।
ਹੂੰ।
ਯਾਦ ਆ ਨਾ?
ਹਾਂਜੀ ਵੀਰੇ।
ਜਦੋਂ ਵੀ ਬੰਦਾ ਕੋਈ ਪੈਕਿੰਗ ਕਰਾਉਣ ਆਵੇ ਨਾ, ਪਹਿਲਾਂ ਉਹਦੇ ਸਾਹਮਣੇ ਖੋਲ੍ਹ ਕੇ ਦਿਖਾ ਦੇਵੇ, ਆਹ ਸਮਾਨ ਲੈ ਕੇ ਆਇਓ ਜੀ, ਆਹ ਪੈਕ ਕਰਾਉਣ ਲੱਗਿਆ।